ਇੰਨੇ ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਪੂਰੇ ਬਦਮਾਸ਼ਾਂ ਦੀ ਭਾਸ਼ਾ ਬੋਲ ਰਹੀ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਕਿਉਂ ਟੱਕਰੂਗੇ ਭਾਈ ਸਾਨੂੰ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆ ਰਹੇ ਆ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਆ ਇਹ ਵਾਰ-ਵਾਰ ਕਹਿ ਰਹੇ ਸੀਗੇ ਲੱਖੇ ਨੂੰ ਕੋਰਨਰ ਕਰ ਰਹੇ ਸੀਗੇ ਕਿ ਲੱਖਾ ਬਲੈਕਮੇਲਰ ਹੈ ਅਸੀਂ ਇਹ ਲੱਖਾ ਨਹੀਂ ਇਹ ਇਕਾ ਦੁਕਾ ਹਸਦਣਾ ਹੈ ਇਦਾਂ ਕਿਹੜਾ ਕੋਲੇ ਕਿਹੜਾ ਲੋਕਾਂ ਦੇ ਨਾਲ ਇਹਨੇ ਬੁੱਢੇ ਨਾਲ ਵੇ ਸਿਰਫ ਰਾਜਨੀਤੀ ਕਰ ਰਿਹਾ ਇਹ ਬਲੈਕਮੇਲ ਕਰ ਰਿਹਾ ਡਾਈਂਗ ਇੰਡਸਟਰੀ ਤੋਂ ਇੱਕ ਪੰਜੀਨੀ ਮਿਲਨੀ ਸ਼ਾਇਦ ਆਹੀ ਬਲੈਕਮੇਲਿੰਗ ਵਾਲਾ ਮਾਮਲਾ ਹੁੰਦਾ ਹੋਊਗਾ ਜੀਡੀਏ ਚਾਹ ਰਿਹਾ ਅਸੀਂ ਵਪਾਰੀ ਆਦਮੀ ਆ ਅਸੀਂ ਲੜਦਾ ਨਹੀਂ ਚਾਹਦੇ ਅਸੀਂ ਆਪਣਾ ਵਪਾਰ ਕਰਨਾ ਹੈ ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਬੈਠੋ ਅਸੀਂ ਤਾਂ ਵਪਾਰੀ ਹਾਂ ਇਹੋ ਵਪਾਰ ਕਰਨਾ ਚਾਹੁੰਦੇ ਸੀ ਜਿਹੜਾ ਅਸੀਂ ਨਹੀਂ ਮੰਨੇ ਅਭਾਏ ਜੇ ਤੁੱਚੇ ਕੰਮ ਨਹੀਂ ਕਰਦਾਗਾ ਕਿ ਕੋਈ ਵਿਖ ਜੇ ਕਰਨੀ ਚਾਹੀਏ ਤੁਸੀਂ ਗੱਲ ਸਾਡੇ ਨਾਲ ਬਹੁਤ ਵਾਰੀ ਕਰਨੀ ਚਾਹੀਦੀ ਹੈ ਮੈਂ ਨਾਂ ਵੀ ਗਿਣਾ ਸਕਦਾ ਹੈ ਲੀਡਰਾਂ ਦੇ ਵੀ ਆ ਥੋਡੇ ਲੀਡਰਾਂ ਦੇ ਵੀ ਇਹ ਸਰਕਾਰ ਦੀ ਛੈ ਤੇ ਬੋਲਿਆ ਜਾ ਰਿਹਾ ਹੈ ਵਰਨਾ ਇਹਨਾਂ ਦੀ ਹਿੰਮਤ ਸੀ ਐ ਆਏ ਬੋਲਣ ਦੋ ਸਟੇਟਾਂ ਦੇ ਲੋਕਾਂ ਨੂੰ ਚੈਲੰਜ ਕਰਨ ਤੇ ਜਿਹੜੀਆਂ 36 ਕਰੋੜ ਦੀ ਨਹਿਰ ਹੈ ਤੇ ਜਲਦੀ ਤੋਂ ਜਲਦੀ ਬਣਾਈ ਜਾਵੇ ਅ ਲੋਰ ਨਾਲਾ ਜਿਹੜਾ ਲੋਰ ਬੁੱਢਾ ਨਾਲਾ ਇਹ ਦੁਬਾਰਾ ਰਿਵਾਈਵ ਕੀਤਾ ਜਾਵੇ ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਜੀ ਬਲੀਪੁਰ ਚ ਸਤਲੂਚ ਵਿੱਚ ਮਿਕਸ ਹੋ ਰਿਹਾ ਉੱਥੇ ਬੰਨ ਲਾਇਆ ਜਾਵੇ ਤੇ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ ਹੁਣ ਸਾਨੂੰ ਪੰਜਾਬ ਗਵਰਨਮੈਂਟ ਦੱਸ ਦੂਗੀ ਜਾਂ ਇਹ ਦੱਸ ਦੇਣਗੇ ਕਿ ਉਹਨਾਂ ਪਿੰਡਾਂ ਤੋਂ ਪਰਮਿਸ਼ਨ ਲਈ ਹੈ ਤੁਸੀਂ ਇਹ ਜਿਹੜੀ ਗਲਤ ਬਿਆਨ ਨਹੀਂ ਕਰ ਰਹੇ ਹੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਹ ਤੁਸੀਂ ਕੋਰਟ ਦੇ ਸਾਹਮਣੇ ਗਲਤ ਬੋਲ ਰਹੇ ਹੋ ਤੁਹਾਡੇ ਖਿਲਾਫ ਕੀ ਹੋਣਾ ਚਾਹੀਦਾ ਕੰਟੈਂਪਟ ਆਫ ਕੋਰਟਾਂ ਦੇ ਜਾਂ ਜੋ ਵੀ ਆਂਦੀਓ ਤੁਹਾਡੇ ਤੇ ਮੁਕੱਦਮਾ ਨਹੀਂ ਹੋਣਾ ਚਾਹੀਦਾ ਇੰਨਾ ਝੂਠ ਆਂਦੇ ਜੀ ਸਾਡੇ ਨਾਲ ਮਿਲੋ ਸਾਥੋਂ ਅਪਾਇੰਟਮੈਂਟ ਸਾਡਾ ਨੰਬਰ ਲਓ ਮੈਂ ਆਪਣਾ ਨੰਬਰ ਦਿੰਦਾ ਮੇਰੇ ਨਾਲ ਚੱਲਣਾ ਮੈਂ ਉਹਨਾਂ ਨੂੰ ਦਿਖਾਣਾ ਵੇ ਦਰਿਆ ਗੰਦਾ ਕੌਣ ਕਰ ਰਿਹਾ ਹੈ ਪ੍ਰਬੰਧਿਓ ਰੱਬ ਤੇ ਉਹ ਬੰਦੇ ਤੁਸੀਂ ਮਾਰ ਰਹੇ ਹੋ ਅਸੀਂ ਤੁਹਾਡੇ ਕੋਲੇ ਆ ਕੇ ਨੰਬਰ ਲੈ ਕੇ ਅਪਾਇੰਟਮੈਂਟ ਲੈ ਕੇ ਕੀ ਕਹੀਏ ਕਿ ਤੁਹਾਨੂੰ ਅੱਜ ਜੇ ਟੈਕਸ ਦੇਣ ਦੀ ਗੱਲ ਕਰੀਏ ਅਸੀਂ ਟੈਕਸ पे ਆ 75 ਕਰੋੜ ਰੁਪਇਆ ਹਰ ਸਾਲ ਸਾਡੀ ਡਾਈਨ ਇੰਡਸਟਰੀ ਟੈਕਸ ਦਿੰਦੀ ਹੈ ਪੰਜਾਬ ਸਰਕਾਰ ਨੂੰ ਇਹ ਆਉਂਦੀ ਹੈ ਅਸੀਂ ਟੈਕਸ ਦਿੰਨੇ ਆ 75 ਕਰੋੜ ਹੁਣ ਮੈਨੂੰ ਦੱਸੋ ਟੈਕਸ ਦਿੰਨੇ ਆ ਤਾਂ ਤੁਹਾਨੂੰ ਬੰਦੇ ਮਾਰਨ ਦੀ ਛੂਟ ਹੋ ਗਈ ਹੈ ਕਤਲ ਕਰਦੇ ਫਿਰੂਏ ਤੁਸੀਂ ਪਰ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਪੁੱਛੂਗਾ ਉਹ ਪੌਣੇ 4 ਲੱਖ ਕਰੋੜ ਦਾ ਤੁਹਾਡੇ ਤੇ ਕਰਜ਼ਾ ਹੋ ਗਿਆ ਅਪਲੇ 100 ਕਰੋੜ ਦੇ ਟੈਕਸ ਲਈ ਕਿੰਨੇ ਲੋਕ ਮਾਰ ਰਹੇ ਹੋ ਉਹਦੇ ਤੇ ਕਿੰਨੇ ਪੈਸੇ ਲੱਗ ਰਹੇ ਨੇ ਕਿਸੇ ਉਹਦਾ ਹਿਸਾਬ ਕੀਤਾ ਅਸੀਂ ਇਹਨਾਂ ਦਾ ਉਹ ਲੱਖਵੰਦਾ ਵੇਖਣਾ ਚਾਹੁੰਦੇ ਹਾਂ ਕੌਣ ਹੈ ਓਏ ਪੈਸੇ ਕਮਾਉਣ ਲਈ ਬੰਦੇ ਮਾਰ ਦਿੰਗੇ ਓਏ ਹੋਰ ਕੁਝ ਕਰ ਲੋ ਪੈਸੇ ਤਾਂ ਤੁਹਾਡੇ ਕੋਲੇ ਹੈਗੇ ਨੇ ਪਾਣੀ ਗੰਦੇ ਪਾਣੀ ਨੂੰ ਰੋਕਣ ਦੀ ਕ੍ਰਾਂਤੀ ਅਸੀਂ ਤਿੰਨ ਤਰੀਕ ਨੂੰ ਕਰਾਂਗੇ ਸੱਚੀ ਗੱਲ ਹੈ ਮੈਂ ਇਸ ਲਈ ਤੁਹਾਡੇ ਸਾਹਮਣੇ ਆਇਆ ਕਿ ਮੈਂ ਸੁਣ ਰਿਹਾ ਸੀ ਘੋਮਲੇ ਸਾਡੇ ਜਿਹੜੇ ਡਾਈੰਗ ਇੰਡਸਟਰੀ ਦੇ ਵਪਾਰੀ ਨੇ ਇੰਡਸਟਰੀਲਿਸਟ ਨੇ ਉਹਨਾਂ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੜੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿਹੜੇ ਵਪਾਰ ਕਰਨ ਵਾਲੇ ਨੇ ਇੰਡਸਟਰੀਲਿਸਟ ਨੇ ਉਹ ਪੂਰੇ ਬਦਮਾਸ਼ਾਂ ਨਹੀਂ ਭਾਸ਼ਾ ਬੋਲ ਰਹੇ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ ਕਿਸੇ ਲੱਖ ਬੰਦਾ ਲੈ ਕੇ ਸਾਹਮਣੇ ਟਕਰਾਂਗੇ ਹਾਂ ਐਂ ਕੀ ਪਰਵਾਸੀ ਨਹੀਂ ਬੋਲਿਆ ਕਲ ਆ ਬੋਲਿਆ ਕਦੇ ਲਈ ਕਿਉਂ ਟਕਰੂਗੇ ਭਾਈ ਸਾਨੂੰ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆ ਰਹੇ ਹਾਂ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਹਾਂ ਇੱਕ ਭਾਈ ਸਾਹਿਬ ਹੋਰ ਸੀਗੇ ਐਂ ਕਰਦੇ ਮੋਟੀ ਗੱਲ ਨਹੀਂ ਕਰਦੇ ਕੱਲੀ ਕੱਲੀ ਗੱਲ ਦਾ ਜਵਾਬ ਦੇ ਦਿਆ ਮੈਂ ਤੁਹਾਨੂੰ ਪਹਿਲੀ ਗੱਲ ਇਹ ਐ ਬੋਲੇ ਕਿਉਂ ਨਹੀਂ ਇੰਨਾ ਵਪਾਰੀਆਂ ਦੀ ਜ਼ੁਬਾਨ ਤਾਂ ਨਹੀਂ ਸੀ ਇਹ ਕਦੇ ਵੀ ਨਹੀਂ ਹੁੰਦੀ ਇਹ ਅਸੀਂ ਟਕਰਾਂਗੇ ਅੱਗੋਂ ਮਤਲਬ ਇਹ ਇਕੱਲਾ ਪੰਜਾਬ ਨੂੰ ਹੀ ਨਹੀਂ ਚੈਲੰਜ ਕਰ ਰਹੇ ਨਾਲ ਤੁਹਾਡੇ ਹਰਿਆਣੇ ਦੇ ਬੰਦੇ ਹਰਿਆਣਾ ਕਹਿ ਰਹੇ ਸੌਰੀ ਰਾਜਸਥਾਨ ਦੇ ਬੰਦੇ ਵੀ ਨੇ ਸਾਰਿਆਂ ਨੂੰ ਚੈਲੰਜ ਕਰ ਰਹੇ ਨੇ ਇਹ ਨਹੀਂ ਨਾ ਕੋਈ ਕਿਹੜੀ ਫੋਰਸ ਆ ਗਈ ਕਿ ਦੋ ਸਟੇਟਾਂ ਦੇ ਬੰਦਿਆਂ ਨੂੰ ਜਿਹੜੇ ਕਿ ਵਿਕਟਮ ਨੇ ਸਾਰੇ ਜ਼ਿਲ੍ਹੇ ਮਰ ਰਹੇ ਨੇ ਮਤਲਬ ਕੱਲੇ ਰਾਜਸਥਾਨ ਦੇ 10 ਜ਼ਿਲ੍ਹੇ ਨਹੀਂ ਸਾਡਾ ਤਾਂ ਸਾਰਾ ਹੀ ਮਾਲਵਾ ਹੀ ਕਹਿ ਲਓ ਜਾਂ ਦੱਖਣੀ ਮਾਲਵਾ ਜਾਂ ਪੂਰਾ ਪੰਜਾਬ ਦੀ ਵਿਕਟਮ ਹੈ ਇਹ ਦੋ ਸੂਬਿਆਂ ਨੂੰ ਤੁੰਗੀ ਦੇ ਰਹੇ ਨੇ ਕਿਵੇਂ ਦੇ ਰਹੇ ਨੇ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਆਹ ਜਵਾਬ ਮੈਂ ਦੇ ਦੂੰਗਾ ਸਾਰੇ ਨਹੀਂ ਇਹ ਕੁਝ ਆਰਡਰ ਨੇ ਜਿਹੜੇ ਮੈਂ ਤੁਹਾਨੂੰ ਬਖਾਉਣੇ ਨੇ ਇਹ ਸਰਕਾਰ ਦੀ ਛੈ ਤੇ ਬੋਲਿਆ ਜਾ ਰਿਹਾ ਹੈ ਵਰਨਾ ਇਹਨਾਂ ਦੀ ਹਿੰਮਤ ਸੀ ਇਹ ਐ ਬੋਲਣ ਦੋ ਸਟੇਟਾਂ ਦੇ ਲੋਕਾਂ ਨੂੰ ਚੈਲੰਜ ਕਰਨ ਇਹ ਸਰਕਾਰ ਨੇ ਛੇ ਦਿੱਤੀ ਹੈ ਕਿ ਤੁਸੀਂ ਇਹ ਬੋਲੋ ਇਹ ਸਰਕਾਰ ਦੀ ਛੇ ਹੈ ਕਿਉਂ ਛੇ ਹੈ ਕਿ ਬੋਲਣਗੇ ਅਸੀਂ ਬੋਲ ਹੀ ਚੁੱਕੀਆਂ ਅਸੀਂ ਦੁਬਾਰਾ ਬੋਲਾਂਗੇ ਹੋਰ ਐਂਜਰ ਹੋਣਾ ਆਈਦੇ ਤੇ ਸੋਸ਼ਲ ਮੀਡੀਆ ਤੇ ਤੇ ਫਿਰ ਲੋਕਾਂ ਨੇ ਆਉਣਾ ਹੋਰ ਲੋਕ ਵੀ ਰਿਐਕਟ ਕਰਨਗੇ ਤਾਂ ਸਰਕਾਰ ਐਕਟ ਕਰੂਗੀ ਤਿੰਨ ਤਰੀਕ ਤੋਂ ਪਹਿਲਾਂ ਹੀ ਹਰ ਬੰਦੇ ਨੂੰ ਅਰੈਸਟ ਕੀਤਾ ਜਾਊਗਾ ਔਰ ਸਾਰੇ ਥਾਵਾਂ ਤੇ ਨਾਕਾਬੰਦੀ ਕਰਕੇ ਰੋਕ ਲਏ ਜਾਣਗੇ ਇਸ ਲਈ ਇਹ ਬੋਲ ਰਹੇ ਨੇ ਕਿ ਦੇਖੋ ਜੀ ਲਾન્ડ ਆਰਡਰ ਦਾ ਮਸਲਾ ਕ੍ਰੀਏਟ ਹੋ ਗਿਆ ਹੈ ਇਹ ਸਰਕਾਰੀ ਚਾਹ ਹੈ ਸੋ ਪਹਿਲੀ ਗੱਲ ਮੈਂ ਹੁਣ ਜਵਾਬ ਦੇ ਦਿੰਦਾ ਮੈਂ ਆਪ ਦੇ ਕਾਲੇ ਪਾਣੀ ਦੀ ਟੀਮ ਨੂੰ ਵੀ ਕਹੂੰਗਾ ਤੇ ਆਪਣੇ ਬਾਕੀ ਜਿੰਨੇ ਪੰਜਾਬ ਤੇ ਹਰਿਆਣੇ ਦੇ ਹਮਦਰਦ ਨੇ ਇਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾਗਾ ਕਿਸੇ ਗੱਲ ਦਾ ਇਹਨਾਂ ਦਾ ਜਵਾਬ ਨਹੀਂ ਦੇਣਾ ਕਿਉਂਕਿ ਜੇ ਆਪਾਂ ਜਵਾਬ ਦੇਵਾਂਗੇ ਤਾਂ ਇਹ ਆਪਦੀ ਜਿਹੜੀ ਹੈਗੀ ਹੈ ਨਾ ਸਕੀਮ ਉਹਦੇ ਚ ਕਾਮਯਾਬ ਹੋਣਗੇ ਆਪਾਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਮੈਂ ਆ ਚਾਤ ਪੰਜੇ ਨਦੀਆਂ ਗੱਲਾਂ ਨਹੀਂ ਉਹਨਾਂ ਦਾ ਜਵਾਬ ਦੇ ਦਿੰਨਾ ਤੁਹਾਨੂੰ ਸਾਰਿਆਂ ਨੂੰ ਅੱਗੇ ਬੋਲਣ ਦੀ ਲੋੜ ਨਹੀਂ ਆਪਣਾ ਪ੍ਰੋਗਰਾਮ ਉਵੇਂ ਹੀ ਰਹੂਗਾ ਤਿੰਨ ਤਰੀਕ ਨੂੰ ਪਹੁੰਚਿਓ ਜੇ ਤੇ ਆਪਾਂ ਉਹਨਾਂ ਨੂੰ ਬੰਦ ਕਰਾਂਗੇ ਹੁਣ ਮੈਂ ਇਹਨਾਂ ਦੀ ਇੱਕ ਪਹਿਲੀ ਗੱਲ ਦੱਸ ਦਿਆਂ ਲਈ ਅਸੀਂ ਇਹ ਕਹਿ ਕਿਉਂ ਰਹੇ ਆ ਇਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਆਪਾਂ ਸ਼ੁਰੂ ਕਰਦੇ ਆ ਇਹਨਾਂ ਨੇ 2003 ਚ ਪਰਮਿਸ਼ਨ ਲਈ ਸੀ ਜਦੋਂ ਉਦੋਂ ਇਹਨਾਂ ਨੂੰ ਕੇਂਦਰ ਦੀ ਆ ਜਿਹੜੇ ਦੋ ਸੈਂਟਰ ਆਪਾਂ ਬੰਦ ਕਰਨ ਦੀ ਗੱਲ ਕਰਦੇ ਆ ਨਾ ਜਿੱਥੇ ਸੀਸੀਟੀਵੀ ਲੱਗੇ ਹੋਏ ਨੇ ਜਦੋਂ ਇਹਦੀ ਪਰਮਿਸ਼ਨ ਮੰਗੀ ਸੀ ਇਹਨਾਂ ਨੇ ਬਣਾਉਣ ਦੀ ਕਿ ਸਾਨੂੰ ਕਿਉਂਕਿ ਹਾਈ ਕੋਰਟ ਨੇ ਸੋ ਮੋਟਰ ਲੈ ਕੇ ਗੱਲਾਂ ਚਲਾ ਲਈਆਂ ਸੀ ਲੋਕਾਂ ਨੇ ਉੱਥੇ ਕੇਸ ਪਾਤੇ ਸੀ ਕਿ ਬੰਦ ਕੀਤਾ ਜਾਵੇ ਡਾਈਨ ਯੂਨਿਟਸ ਨੂੰ ਤੇ ਇਹਨਾਂ ਨੇ ਕਿਹਾ ਨਹੀਂ ਨਹੀਂ ਜੀ ਅਸੀਂ ਇੱਕ ਸੀਟੀਪੀ ਲਾ ਲੈਨੇ ਆ ਤਾਂ 2013 ਦੇ ਵਿੱਚ ਇਹਨਾਂ ਨੇ এনवायरमेंटਲ ਮਿਨਿਸਟਰੀ ਤੋਂ ਆਹ ਵਾਲੀ ਪਰਮਿਸ਼ਨ ਲਈ ਸੀ ਇਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਤੁਸੀਂ ਟ੍ਰੀਟਡ ਪਾਣੀ ਵੀ ਇਨ੍ਹਾਂ ਸੈਂਟਰਾਂ ਦਾ ਬੁੱਢੇ ਦਰਿਆ 'ਚ ਨਹੀਂ ਪਾਉਂਗੇ 81 ਉਹਨਾਂ ਨੇ 2013 'ਚ ਪਰ ਤੁਸੀਂ ਇੱਕ ਹੋਰ ਜਲਵਾ ਦੇਖੋ ਉਸ ਤੋਂ ਬਾਅਦ ਇਹ ਸੈਂਟਰ ਬਣਾਉਣ ਤੇ ਇਨ੍ਹਾਂ ਨੇ 9 ਸਾਲ ਲਾਤੇ ਬਹਾਦਰਕੇ ਵਾਲੇ ਨੂੰ ਲੱਗੇ ਨੇ 7 ਸਾਲ ਔਰ ਆਹ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਇਹਨਾਂ ਨੂੰ ਇਹਨਾਂ ਨੇ 9 ਸਾਲ ਲਾਏ ਬਣਾਉਣ ਬਹਾਨੇ ਲਾਉਂਦੇ ਰਹੇ ਪਹਿਲਾਂ ਤੋਂ ਜਦੋਂ ਟਾਈਟ ਹੋਏ ਤਾਂ ਬਣਾਏ اور ਉਹਦੀ এনवायरमेंट ਚ ਲਿਖਿਆ ਹੈ ਕਿ ਅਸੀਂ ਟ੍ਰੀਟਡ ਪਾਣੀ ਵੀ ਨਹੀਂ ਪਾਵਾਂਗੇ ਇਹ ਇਹਨਾਂ ਨੇ ਕਿਹਾ ਸੀਗਾ ਫਿਰ ਹੁਣ ਉਹਦਾ ਕੀ ਐਕਸਕਿਊਜ਼ ਦੇ ਰਹੇ ਨੇ ਕਿ ਨਹੀਂ ਜੀ ਅਸੀਂ ਤਾਂ ਲੋਅਰ ਬੁੱਢੇ ਦਰਿਆ ਚੋਂ ਭਾਈ ਸਾਹਿਬ ਮੋٹے ਸੀ ਥੋੜੇ ਜਿਹਾ ਉਹਨਾਂ ਨੇ ਕਿਹਾ ਅਸੀਂ ਤਾਂ ਲੋਅਰ ਜਿਹੜਾ ਬੁੱਢਾ ਦਰਿਆ ਉਹਦੇ ਚ ਪਾਉਣਾ ਸੀ ਜਰਾ ਜ਼ਮੀਨ ਤੇ ਖੜ ਕੇ ਵਖਾ ਦੇਉਂਗੇ ਲੋਅਰ ਬੁੱਢਾ ਦਰਿਆ ਕਿੱਥੇ ਹੈ ਕਿੱਥੇ ਜਾਂਦਾ ਜਰਾ ਇਹ ਤੁਸੀਂ ਉਥੇ ਪਾਉਨੇ ਹੋre ਪਾਣੀ ਬੁੱਡੇ ਦਰਿਆ ਚੋਂਦਾ ਔਰ ਇਹ ਬੁੱਢਾ ਦਰਿਆ ਜਿਹਨੂੰ ਤੁਸੀਂ ਨਾਲਾ ਬਣਾਤਾ ਅੱਗੇ ਬਲੀਪੁਰ ਚ ਜਾ ਕੇ ਸਤਲੁਜ ਚ ਮਿਕਸ ਹੁੰਦਾ ਸੋ ਤੁਸੀਂ ਉਹ ਜਿਹੜੀ ਪਰਮਿਸ਼ਨ ਹੈ ਜਿੱਤੇ ਤੁਹਾਨੂੰ এনवायरमेंटਲ ਮਿਨਿਸਟਰੀ ਨੇ ਕਿਹਾ ਇਹ ਨਾ ਕਰਿਓ ਜੇ ਉਹਦਾ ਉਲੰਘਣ ਕਰ ਰਹੇ ਹੋ ਤੁਸੀਂ ਤੁਸੀਂ ਬੜੇ ਕੇਸਾਂ ਦੀ ਗੱਲ ਕਰ ਰਹੇ ਹੋ ਨਾ ਇਹ ਕੇਸ ਤੁਹਾਡੇ ਤੇ ਹੋਣਾ ਚਾਹੀਦਾ ਕਿ ਨਹੀਂ ਆ ਗਲਤ ਬਿਆਨੀ ਆ ਆ ਪਰਮਿਸ਼ਨ ਦੇ ਪੇਪਰ ਨੇ ਮੇਰੇ ਕੋਲੇ ਅਗਲੀ ਗੱਲ ਤੇ ਆਜੋ ਫਿਰ ਉਸ ਤੋਂ ਬਾਅਦ ਇਹ ਆਂਦੇ ਨੇ ਕਿ ਅਸੀਂ ਐਂ ਕਿਉਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਉਹ ਮੈਨੂੰ ਦੱਸਿਓ ਜੇ ਆਹ ਜਿਹੜਾ ਹੈਗਾ ਕੇਂਦਰੀ ਪੋਲਿਊਸ਼ਨ ਬੋਰਡ ਆ ਮੇਰੇ ਕੋਲੇ ਪਿਆਇਆ ਦਾ ਆਰਡਰ ਤਾਂ ਉਹਨਾਂ ਨੇ ਕਿਹਾ ਇਹਨਾਂ ਨੂੰ ਬੰਦ ਕੀਤਾ ਜਾਵੇ ਇਹ 12 ਅਗਸਤ ਦਾ ਆਰਡਰ ਹੈ ਉਹਨੇ ਕਿਹਾ ਇਹਨਾਂ ਨੂੰ ਪੰਜਾਬ ਪੋਲਿਊਸ਼ਨ ਬੋਰਡ ਨੂੰ ਕਿ ਬੰਦ ਕਰੋ ਅਸੀਂ ਤਮਾਦ ਜਾਂ ਪਹਿਲਾਂ ਜਦੋਂ ਵੀ ਸੀਗੇ ਇਹ ਤੁਹਾਡਾ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਹੁਣ ਮੈਨੂੰ ਦੱਸੋ ਇਹ ਕਿਉਂ ਕਹਿ ਰਿਹਾ ਹੈ ਇਹ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਆ ਤਿੰਨਾਂ ਸੈਂਟਰਾਂ ਨੂੰ ਬੰਦ ਕਰਨ ਦੇ ਆਰਡਰ ਪੰਜਾਬ ਪੋਲਿਊਸ਼ਨ ਬੋਰਡ ਦੇ ਨੇ ਆ ਤਿੰਨ ਆਰਡਰ ਹੁਣ ਮੈਨੂੰ ਦੱਸੋ ਇਹ ਆਰਡਰ ਦੇ ਲਈ ਤੁਸੀਂ ਸਟੇ ਮੰਗਣ ਤਾਂ ਉਸ ਉੱਠ ਕੇ ਨੈਸ਼ਨਲ ਗ੍ਰੀਨ ਇੰਟਰਵਿਊ ਨਾਲ ਚ ਇਹ ਬੰਦ ਨਹੀਂ ਕੀਤੇ ਇਹ ਗੁਨਾਹ ਹੈ ਜਾਂ ਨਹੀਂ ਹੈ ਇਹਦੇ ਤੇ ਅਸੀਂ ਰਿਪੋਰਟ ਵੀ ਕਰਾਈ ਤੁਹਾਡੇ ਤੇ ਟਿੱਪਾ ਪੁਲਿਸ ਸਟੇਸ਼ਨ ਕਮਿਸ਼ਨਰ ਨੂੰ ਵੀ ਮਿਲੇ ਆ ਪੁਲਿਸ ਦੇ ਨੂੰ ਕਾਰਵਾਈ ਕੋਈ ਨਹੀਂ ਹੋਈ ਇਹ ਦੱਸਿਓ ਜੀ ਇਹ ਸਰਕਾਰ ਨਾਲ ਤੁਹਾਡੀ ਮਿਲੀ ਭੱਗਤਾ ਹੈ ਕਿ ਨਹੀਂ ਹੈ ਇਹਦੇ ਪਿੱਛੇ ਕੀ ਰੀਜ਼ਨ ਕਿਉਂ ਕਰ ਰਹੇ ਹੋ ਇਹ ਦੱਸੂਗੇ ਅਰੇ ਪੰਜਾਬ ਪੋਲੂਸ਼ਨ ਬੋਰਡ ਕਹਿ ਰਿਹਾ ਕੇਂਦਰੀ ਪੋਲੂਸ਼ਨ ਬੋਰਡ ਕਹਿ ਰਿਹਾ ਇਹ ਗਲਤ ਹੈ ਹੁਣੇ ਚੱਲ ਰਹੇ ਨੇ ਸਰਕਾਰ ਤੁਹਾਡੇ ਨਾਲ ਮਿਲ ਗਈ ਕਾਰਵਾਈ ਤੁਹਾਡੇ ਤੇ ਹੋ ਨਹੀਂ ਰਹੀ ਤਾਂ ਅਸੀਂ ਕਹਾਂ ਭਾਈ ਅਸੀਂ ਬੰਦ ਕਰਾਂਗੇ ਹੁਣ ਇੱਕ ਹੋਰ ਗੱਲ ਕਹੀ ਉਹਨਾਂ ਨੇ ਆਂਦੇ ਜੀ ਇਹ ਤਾਂ ਨਾ ਲੋਰ ਬੁੱਡਾ ਦਰਿਆ ਇੱਕ ਨਿਕਲਣਾ ਸੀ ਉਹਦੀ ਨਹਿਰ ਬਣਾ ਕੇ ਜਾਂ ਪਤਾ ਨਹੀਂ ਕੀ ਕੋਸ਼ਿਸ਼ ਉਹ ਕਹੀ ਜਾਂਦੇ 35 ਕਰੋੜ 36 ਕਰੋੜ ਲਾ ਕੇ ਤੇ ਮੋਗੇ ਆਲ ਲਿਜਾ ਕੇ ਪਿੰਡਾਂ ਦੀਆਂ ਜ਼ਮੀਨਾਂ ਚਲਾਉਣਾ ਸੀ ਇਹ ਸਾਡੇ ਕੋਲੇ ਵੀ ਪਹੁੰਚੀ ਹੈ ਗੱਲ ਕਿਉਂਕਿ ਇਹਨਾਂ ਨੇ ਨੈਸ਼ਨਲ ਗ੍ਰੀਨ ਟਰਬਿਊਨਲ ਪਿਛਲੀ ਤਾਰੀਖ ਤੇ ਜਦੋਂ ਇਹ ਸਟੇ ਲੈਂਡ ਗਏ ਸੀ ਜਿਹੜੀ ਨਹੀਂ ਮਿਲੀ ਉਥੇ ਇਹਨਾਂ ਨੇ ਇਹ ਤਰਕ ਦਿੱਤਾ ਸੀ ਹੁਣ ਸਾਨੂੰ ਪੰਜਾਬ ਗਵਰਨਮੈਂਟ ਦੱਸ ਦੂਗੀ ਜਾਂ ਇਹ ਦੱਸ ਦੇਣਗੇ ਕਿ ਉਹਨਾਂ ਪਿੰਡਾਂ ਤੋਂ ਪਰミਸ਼ਨ ਲਈ ਹੈ ਤੁਸੀਂ ਅਸੀਂ ਉਹ ਸਾਰੇ ਪਿੰਡਾਂ ਚ ਗਏ ਆ ਮੋਗੇ ਵਾਲੇ ਵੀ ਤੇ ਲੁਧਿਆਣੇ ਵਾਲੇ ਵੀ ਜਿਹੜੀ ਕਿ ਪ੍ਰਪੋਜ਼ਲ ਆ ਸਾਡੇ ਕੋਲ ਉਹ ਲਿਸਟ ਆ ਪਿੰਡਾਂ ਦੀ ਜਿਹੜੀ ਇਹਨਾਂ ਨੇ ਦਿੱਤੀ ਆ ਉਥੇ ਆ ਇੰਡਸਟਰੀ ਲਿਸਟ ਨਹੀਂ ਨੈਸ਼ਨਲ ਗ੍ਰੀਨ ਇੰਟਰਵਿਊ ਨਾਲ ਕਿ ਆਹ ਪਿੰਡਾਂ 'ਚ ਨਹਿਰ ਕਹਿਣੀਆਂ ਸੀ ਉਹਨਾਂ ਪਿੰਡਾਂ ਵਾਲਿਆਂ ਨੂੰ ਪੁੱਛਿਆ ਸਾਡਾ ਪ੍ਰੋਗਰਾਮ ਵੀ ਪਿਆੜਾ ਮੇਰੇ ਫੇਸਬੁੱਕ ਤੇ ਵੀ ਹੈਗਾ ਜਿੱਥੇ ਹੈ ਜਿੱਥੇ ਉਹ ਅਸੀਂ ਕਹਿੰਦੇ ਕੋਈ ਨਹਿਰ ਆ ਰਹੀ ਹੈ ਤੁਹ ਤੋਂ ਪੁੱਛ ਕੇ ਗਏ ਆਹ ਦੇ ਕਿਹੜੀ ਨਹਿਰ ਜੀ ਸਾਡੇ ਤਾਂ ਪਿਛਲੇ ਸਾਲ ਇਹ ਟੁੱਟ ਗਿਆ ਸੀ ਜਾਂ ਓਵਰਫਲੱਡਡ ਹੋ ਗਿਆ ਸੀਗਾ ਓਵਰਫਲੋ ਹੋ ਗਿਆ ਸੀ ਫਲੱਡ ਪਾਣੀ ਵੜ ਗਿਆ ਸੀਗਾ ਬੁੱਢੇ ਦਰਿਆ ਦਾ ਫਸਲਾਂ 'ਚ 7 ਘੰਟਿਆਂ 'ਚ ਸਾਰੀਆਂ ਫਸਲਾਂ ਬਰਬਾਦ ਕਰਤੀਆਂ ਐਂਡ ਕੀ ਵੀ ਪ੍ਰੋਬਲਮ ਹੋਈ ਉਹਨਾਂ ਨੂੰ ਵੀ ਜਾਈ ਚ ਆਏ ਬੁੱਢੇ ਦਰਿਆ ਦਾ ਪਾਣੀ ਜਿਹੜਾ ਆਂਦੇ ਆ ਖੇਤੀਬਾੜੀ ਲਈ ਵਰਤਾਂਗੇ ਉਹ ਵੀ ਲੁਧਿਆਣੇ ਦੇ ਤੇ ਮੋਗੇ ਦੇ ਕੁਝ ਪਿੰਡਾਂ ਲਈ ਜਰਾ ਉਹਨਾਂ ਪਿੰਡਾਂ 'ਚ ਜਾ ਕੇ ਪੁੱਛ ਲੋ ਕਾ ਪਰਮਿਸ਼ਨ ਲਈ ਹੈ ਤੁਸੀਂ ਇਹ ਜਿਹੜੀ ਗਲਤ ਬਿਆਨੀ ਕਰ ਰਹੇ ਹੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਇਹ ਤੁਸੀਂ ਕੋਰਟ ਦੇ ਸਾਹਮਣੇ ਗਲਤ ਬੋਲ ਰਹੇ ਹੋ ਤੁਹਾਡੇ ਖਿਲਾਫ ਕੀ ਹੋਣਾ ਚਾਹੀਦਾ ਕੰਟੈਂਪਟ ਆਫ ਕੋਰਟਾਂ ਦੇ ਜਾਂ ਜੋ ਵੀ ਆਂਦੇ ਹੋ ਤੁਹਾਡੇ ਤੇ ਮੁਕੱਦਮਾ ਨਹੀਂ ਹੋਣਾ ਚਾਹੀਦਾ ਇੰਨਾ ਝੂਠ ਸੋ ਜਿਹੜੀਆਂ ਇਸ ਸੰਵਿਧਾਨਿਕ ਜਾਂ ਕੰਸਟੀਟਿਊਸ਼ਨਸ ਬਾਡੀਜ਼ ਸੰਵਿਧਾਨਕਾ ਧਾਰੇ ਜੋ ਕਹਿ ਰਹੀ ਹੈ ਉਹਨੂੰ ਗਵਰਨਮੈਂਟ ਨਹੀਂ ਮੰਨ ਰਹੀ ਤਾਂ ਅਸੀਂ ਕਰਾਂਗੇ ਵੈਸੇ ਤਾਂ ਗਵਰਨਮੈਂਟ ਲੋਕਾਂ ਲਈ ਹੁੰਦੀ ਹੈ ਇੱਥੇ ਇਹ ਲੋਕਾਂ ਨੂੰ ਮਾਰਨ ਵਾਲਿਆਂ ਦਾ ਸਾਥ ਦੇ ਰਹੀ ਹੈ ਪਰ ਇਹ ਚ ਲੋਕਾਂ ਨੂੰ ਤਾਂ ਕੁਝ ਨਹੀਂ ਹੋ ਗਿਆ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਫਿਰ ਉਹ ਕ੍ਰਾਂਤੀ ਕਰ ਦਿੰਦੇ ਨੇ ਪਾਣੀ ਗੰਦੇ ਪਾਣੀ ਨੂੰ ਰੋਕਣ ਦੀ ਕ੍ਰਾਂਤੀ ਅਸੀਂ ਤਿੰਨ ਤਰੀਕ ਨੂੰ ਕਰਾਂਗੇ ਹੁਣ ਆ ਜੋ ਇਹਨਾਂ ਦੇ ਚੇਅਰਮੈਨ ਸਾਹਿਬ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਉਹਦੇ ਨਾਂ ਜੀ ਅਸੀਂ ਤਾਂ ਵਪਾਰੀ ਆ ਉਹ ਵਪਾਰ ਵਾਲੀ ਗੱਲ ਮੈਂ ਬਾਅਦ ਚ ਕਰਦਾ ਪਹਿਲੇ ਇੱਕ ਹੋਰ ਦੱਸ ਦਿਆਂ ਅੰਦੇ ਅਸੀਂ ਨਹੀਂ ਗੰਦਾ ਕਰਦੇ ਦੂਜੇ ਕਰਦੇ ਨੇ ਚਲੋ ਥੈਂਕ ਯੂ ਇੱਕ ਗੱਲ ਤਾਂ ਇਹ ਮੰਨੀ ਗਏ ਆ ਤਾਂ ਸਾਹਿਬੀ ਤੇ ਪਹਿਲਾਂ ਵੀ ਕਿ ਬੁੱਢਾ ਦਰਿਆ ਗੰਦਾ ਹੈ ਬਹੁਤ ਗੰਦਾ ਹੈ ਜਿਹੜਾ ਅਸੀਂ ਵੀ ਕਹਿ ਰਹੇ ਆ ਨਜ਼ਰ ਵੀ ਆ ਰਿਹਾ ਹੈ ਉੱਥੇ ਜਾ ਕੇ ਆ ਤਾਜਪੁਰ ਵਾਲੀ ਤੇ ਅਸੀਂ ਕੱਲ ਗਏ ਸੀ ਮੈਂ ਆਣਾ ਉੱਥੇ ਕੋਈ ਵੀ ਸਿਹਤ ਜਾਂ ਬੰਦਾ ਜਿਹੜਾ ਉੱਥੇ ਨਹੀਂ ਰਹਿੰਦਾ ਉਹ ਅੱਧਾ ਘੰਟਾ ਜਾ ਕੇ ਖੜ ਜੇ ਪਹਿਲੀ ਗੱਲ ਤੋ ਖੜੀ ਨਹੀਂ ਸਕਦਾ ਜੇ ਖੜ ਗਿਆ ਤਾਂ ਬਵਾਰ ਹੋ ਕੇ ਆਓ ਆ ਜਿਹੜਾ AQI ਆਂਦੇ ਆ ਨਾ ਦਿੱਲੀ ਚ 400 ਹੈ ਉਸ ਜਗ੍ਹਾ ਤੇ 1000 ਜਾਂ 800 ਹੋਊਗਾ ਔਰ ਜਿਹੜਾ ਸ਼ਾਹ ਕਾਲਾ ਪਾਣੀ ਹੈ ਜਿਹੜਾ ਸੰਘ ਨੂੰ ਚੜਦਾ ਅੱਖਾਂ ਚੋਂ ਪਾਣੀ ਆਉਂਦਾ ਉਹਦਾ ਹੈ ਹੀ ਆ ਉੱਥੇ ਜਿਹਨੂੰ ਇਹ ਆਂਦੇ ਪਾਣੀ ਖੇਤੀਬਾੜੀ ਲਈ ਆਓ ਇਹ ਕਹਿ ਰਹੇ ਨੇ ਉਹ ਖੇਤੀਬਾੜੀ ਵਾਲਿਆਂ ਤੋਂ ਵੀ ਪੁੱਛ ਲਓ ਜਾ ਕੇ ਫਿਰ ਚੇਅਰਮੈਨ ਸਾਹਿਬ ਕਹਿ ਰਹੇ ਜੀ ਅਸੀਂ ਨਹੀਂ ਇਹ ਤਾਂ ਦੂਜੀ ਇੰਡਸਟਰੀ ਵਾਲੇ ਭਾਈ ਉਹਨਾਂ ਦਾ ਵੀ ਨਾਮ ਲੈ ਦਿਓ ਉਹ ਵੀ ਬੰਦ ਕਰਾਵਾਂਗੇ ਇਸ ਤੋਂ ਬਾਅਦ ਸਾਨੂੰ ਪਤਾ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਉਹ ਵੀ ਤੁਹਾਡੇ ਅਰਜ਼ੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਹਾਡੇ ਬਾਰੇ ਕਹਿ ਚੁੱਕੇ ਨੇ ਇਹ ਜਿੰਨੇ ਹੈਵੀ ਤਤੂ ਤੁਸੀਂ ਪੈਦਾ ਕਰ ਰਹੇ ਹੋ ਨਾ ਜਿਦੇ ਨਾਲ ਕੈਂਸਰ ਕਾਲਾ ਪੀਲਿਆ ਹੋ ਰਿਹਾ ਹੈ ਇਹ ਦੁਨੀਆ ਦੇ ਵਿੱਚ ਡਾਈੰਗ ਇੰਡਸਟਰੀ ਨਾਲ ਦੁਨੀਆ ਨੇ ਆਹੀ ਕੀਤਾ ਹੈ ਬੰਦ ਕੀਤਾ ਹੈ ਔਰ ਸਾਡੇ ਦੇਸ਼ 'ਚ ਵੀ ਡਰਾਈ ਵਾਲੀ ਡਾਈੰਗ ਆ ਗਈ ਹੈ ਤੁਸੀਂ ਪੈਸੇ ਨਹੀਂ ਲਾਉਣੇ ਕਿ ਡਰਾਈ ਡਾਈੰਗ ਲਾ ਲਓ ਤੁਸੀਂ ਲੋਕਾਂ ਦੀ ਜ਼ਿੰਦਗੀ ਉਹਨਾਂ ਨੂੰ ਮੌਤ 'ਚ ਬਦਲ ਕੇ ਆਪ ਦਾ ਮੁਨਾਫਾ ਵਧਾਉਣਾ ਇਹ ਤੁਹਾਡਾ ਕੰਮ ਹੈ ਚੇਅਰਮੈਨ ਸਾਹਿਬ ਨੇ ਹੋਰ ਗੱਲਾਂ ਵੀ ਬੜੀਆਂ ਵਧੀਆ ਤਹੱਲਮ ਨਾਲ ਬੋਲੇ ਹੋ ਆਂਦੇ ਜੀ ਸਾਡੇ ਨਾਲ ਮਿਲੋ ਸਾਥੋਂ ਅਪਾਇੰਟਮੈਂਟ ਸਾਡਾ ਨੰਬਰ ਲਓ ਉਹ ਬੰਦੇ ਉਹ ਰੱਬ ਦੇ ਉਹ ਬੰਦੇ ਤੁਸੀਂ ਮਾਰ ਰਹੇ ਹੋ ਅਸੀਂ ਤੁਹਾਡੇ ਕੋਲੇ ਆ ਕੇ ਨੰਬਰ ਲੈ ਕੇ ਅਪਾਇੰਟਮੈਂਟ ਲੈ ਕੇ ਕੀ ਕਹੀ ਆ ਕੇ ਤੁਹਾਨੂੰ ਤੁਹਾਨੂੰ ਤਾਂ ਕੇਂਦਰੀ ਆ ਜਿਹੜਾ ਨੈਸ਼ਨਲ ਪੋਲੂਸ਼ਨ ਬੋਰਡ ਕਹਿ ਚੁੱਕਿਆ ਪੰਜਾਬ ਪੋਲੂਸ਼ਨ ਬੋਰਡ ਕਹਿ ਚੁੱਕਿਆ ਕਿ ਬੰਦ ਕਰੋ ਤੁਸੀਂ ਤਾਂ ਉਦੋਂ ਨਹੀਂ ਬੰਦ ਕਰ ਰਹੇਗੇ ਅਸੀਂ ਕੀ ਕਰਾਵਾਂਗੇ ਤੁਹਾਡੇ ਕੋਲ ਇਹ ਤਾਂ ਲੋਕ ਹੀ ਕਰਾਉਣਗੇ ਹੁਣ ਔਰ ਫਿਰ ਉਹਨਾਂ ਨੇ ਦੋਸ਼ ਦਿੱਤਾ ਗੁਰਦੁਆਰਾ ਸਾਹਿਬ ਕੋਲੋਂ ਸ਼ਹਿਰ ਵਾਲਿਆਂ ਤੇ ਕਿ ਲੁਧਿਆਣੇ ਵਾਲੇ ਕੈਮੀਕਲ ਪਾਉਂਦੇ ਨੇ ਮੈਨੂੰ ਦੱਸੋ ਇਹ ਕਿਹੜੇ ਕੈਮੀਕਲ ਘਰਾਂ ਦਾ ਪਾਣੀ ਓਏ ਕੋਦੇ ਦਾ ਉਹਦੇ ਗੋਆ ਪਾਉਂਦੇ ਨੇ ਪਾਉਂਦੇ ਅਸਿਆ ਨਹੀਂ ਉਹ ਵੀ ਗਲਤ ਹੈ ਪਰ ਗੋਆ ਕਿੰਨਾ ਕੈਮੀਕਲ ਕ੍ਰੀਏਟ ਕਰਦਾ ਤੇ ਤੁਸੀਂ ਕਿੰਨਾ ਕਰਦੇ ਹੋ ਇਹਦਾ ਅੰਦਾਜ਼ਾ ਲਾ ਲਓ ਕਿ ਉਹ ਜੇ ਰੰਗ ਵੱਖਰਾ ਵੱਖਰਾ ਕੈਮੀਕਲ ਪਾਉਂਦੇ ਹੋ ਤੁਸੀਂ ਫਿਰ ਤੁਹਾਡੇ ਇਹਦੇ ਵਿੱਚ ਜਾਂਦਾ ਉਹ ਆ ਸੀਟਪੀ ਦੇ ਉਹ ਕਲੀਨ ਕੀ ਕਰ ਲੂਗਾ ਦੁਨੀਆ ਦੇ ਵਿੱਚ ਸਾਬਤ ਹੋ ਗਿਆ ਕਿ ਡਾਇੰਗ ਵਾਲਾ ਵਾਟਰ ਹੈ ਜਿਹੜਾ ਪਾਣੀ ਹੈ ਉਹ ਹੋ ਹੀ ਨਹੀਂ ਸਕਦਾ ਕਲੀਨ ਔਰ ਤੁਹਾਡੇ ਬਹਾਦਰਕੇ ਵਾਲੇ ਨੇ ਇਹਨਾਂ ਨੂੰ ਤਾਂ ਪਹਿਲੀ ਪਰਮਿਸ਼ਨ ਇਹ ਤਾਂ ਤੁਹਾਨੂੰ ਕਹਿਦਾ ਸੀ ਨਾ ਕਿ ਵੇਚ ਨਾ ਪਾਇਓ ਜੇ ਬੁੱਢੇ ਨਾਲੇ ਦੇ ਉਹਨਾਂ ਨੂੰ ਤਾਂ ਜੀਐਲਡੀ ਕਿਹਾ ਸੀ ਜ਼ੀਰੋ ਆਪਣਾ ਜਿਹੜਾ ਹੈਗਾ ਡਿਸਚਾਰਜ ਕਰਨਾ ਤੁਸੀਂ ਜਿਹੜਾ ਵਾਟਰ ਆ ਉਹ ਜ਼ੀਰੋ ਹੋਣਾ ਚਾਹੀਦਾ ਫਿਰ ਉਹਨਾਂ ਨੇ ਕਿਹਾ ਜੀ ਸਾਨੂੰ ਸਿਰਫ 18 ਮਹੀਨਿਆਂ ਲਈ ਪਰਮਿਸ਼ਨ ਦੇ ਦਿਓ ਉਸ ਤੋਂ ਬਾਅਦ ਅਸੀਂ ਸੀਟਪੀ ਬਣਾ ਲਾਂਗੇ ਇਹ 16 ਚ ਪਰਮਿਸ਼ਨ ਮਿਲੀ 18 ਮਹੀਨਿਆਂ ਲਈ ਤੇ ਬਣਿਆ ਕਦੋਂ ਐ 20 ਚ ਉਹਨਾਂ ਦਾ ਫਿਰ ਤੁਸੀਂ ਗੈਰਕਾਨੂੰਨੀ ਕੰਮ ਕੀਤੇ ਤੇ ਉਹ ਤੋਂ ਬਾਅਦ ਆ ਆਰਡਰ ਤੁਹਾਨੂੰ ਮੈਂ ਵਿਖਾਈ ਦਿੱਤੇ ਫਿਰ ਗੈਰਕਾਨੂੰਨੀ ਕਰ ਰਹੇ ਹੋ ਤੋਂ ਇਹ ਸਾਰੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਹੈ ਇਹ ਜੋ ਭਦਰਪੁਰ ਚ ਬੈਠੇ ਸੀਗੇ ਉੱਥੇ ਇਹ ਗੈਰਕਾਨੂੰਨੀ ਕੰਮ ਕਰ ਰਹੇ ਆ ਆਪਾਂ ਨਹੀਂ ਕਰਾਂਗੇ 3 ਤਰੀਕ ਨੂੰ ਜਾ ਕੇ ਔਰ ਫਿਰ ਇੱਕ ਹੋਰ ਜ਼ਰੂਰੀ ਗੱਲ ਇਹ ਵਾਰ-ਵਾਰ ਕਹਿ ਰਹੇ ਸੀਗੇ ਲੱਖੇ ਨੂੰ ਕਾਰਨਰ ਕਰ ਰਹੇ ਸੀਗੇ ਕਿਲਾ ਕਾ ਬਲੈਕਮੇਲਰ ਹੈ ਇਸ ਮਾਮਲੇ ਚ ਬੜੇ ਲੋਕਾਂ ਦੀ ਮੇਰੇ ਨਾਲ ਗੱਲ ਹੋਈ ਕਿ ਸਰ ਪਹਿਲਾਂ ਵਾਲੇ ਬਹੁਤ ਸਾਰੇ ਲੋਕ ਬਹਿ ਜਾਂਦੇ ਸੀ ਗੱਲ ਕਰਕੇ ਸ਼ਾਇਦ ਆਹੀ ਬਲੈਕਮੇਲਿੰਗ ਵਾਲਾ ਮਾਮਲਾ ਹੁੰਦਾ ਹੋਊਗਾ ਜਿਹੜੀ ਇਹ ਚਾਹ ਰਿਹਾ ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਬੈਠੋ ਅਸੀਂ ਤਾਂ ਵਪਾਰੀ ਆਂ ਇਹ ਉਹ ਵਪਾਰ ਕਰਨਾ ਚਾਹੁੰਦੇ ਸੀ ਜਿਹੜਾ ਅਸੀਂ ਨਹੀਂ ਮੰਨੇ ਲੱਖੇ ਨੂੰ ਕੋਰਨਰ ਕਿਉਂ ਕਰ ਰਿਹਾ ਕਿਉਂਕਿ ਉਹਦੀ ਇੱਕ ਹਿਸਟਰੀ ਰਹੀ ਹੈ ਦੂਸਰੀ ਤਾਂ ਉਹਦਾ ਨਾਮ ਲੈ ਰਹੇ ਨੇ ਵਾਰ-ਵਾਰ ਉਹ ਅਸੀਂ ਸਾਰੇ ਸ਼ਾਮਲ ਐ ਕਰਨੀ ਚਾਹੀਏ ਤੁਸੀਂ ਗੱਲ ਸਾਡੇ ਨਾਲ ਬਹੁਤ ਵਾਰੀ ਕਰਨੀ ਚਾਹੀਦੀ ਹੈ ਮੈਂ ਨਾ ਵੀ ਗਿਣਾ ਸਕਦਾ ਲੀਡਰਾਂ ਦੇ ਵੀ ਆ ਤੁਹਾਡੇ ਲੀਡਰਾਂ ਦੇ ਵੀ ਜਿਹੜੇ ਕਹਿੰਦੇ ਰਹੋ ਅਸੀਂ ਆ ਕੇ ਕੁਝ ਦਿਨ ਤੁ ਕੁਝ ਪੰਨ ਤੁਹਾਡੇ ਨਾਲ ਬੈਠਣਾ ਔਰ ਇੱਕ ਹੋਰ ਗੱਲ ਮੈਂ ਦੱਸ ਦਿਆਂ ਇਹ ਡਾਇਵਰਟ ਕਰਨ ਦੀ ਬੜੀ ਕੋਸ਼ਿਸ਼ ਹੋ ਰਹੀ ਹੈ ਕਿਤੇ ਤਾਂ ਕਹਿਣਗੇ ਇਹ ਦੂਜੀ ਇੰਡਸਟਰੀ ਵਾਲੇ ਆ ਕਿਤੇ ਕਹਿਣਗੇ ਜੀ ਇਹ ਸੀਟਪੀ ਦੀ ਕਪੈਸਿਟੀ ਘਟ ਹੈ ਅਸਲ ਤਾਂ ਵੱਡੇ ਕਪੈਸਿਟੀ ਦੀ ਗੱਲ ਹੋਈ ਸੀ ਇਹ ਸਾਰੀਆਂ ਗੱਲਾਂ ਕਦੇ ਕਹਿਣਗੇ 650 ਕਰੋੜ ਦੀ ਕ੍ਰਪਸ਼ਨ ਹੋ ਗਈ ਸਫਾਈ ਨਹੀਂ ਕੀਤੀ ਸਰਕਾਰ ਨੇ ਚੱਜ ਨਾਲ ਅਸੀਂ ਕਹਿੰਦੇ ਸਾਰੀਆਂ ਦੀ ਇਨਕੁਆਇਰੀ ਕਰੋ ਪਰ ਸਾਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜੋ ਪਾਣੀ ਪਾਇਆ ਜਾ ਰਿਹਾ ਗੰਦਾ ਵਿੱਚ ਉਹ ਗਲਤ ਹੈ ਕਿ ਨਹੀਂ ਉਹਦੇ ਆਰਡਰਸ ਵੀ ਨਹੀਂ ਉਹਦੀ ਪਰਮਿਸ਼ਨਾਂ ਵੀ ਅਲੱਗ ਸੀ ਤਾਂ ਫਿਰ ਉਹਨੂੰ ਬੰਦ ਕਰਦੇ ਪਹਿਲਾਂ ਉਹ ਕੰਮ ਕਰੋ ਨਾ ਤੁਸੀਂ ਸਾਫ਼ ਕਰਨ ਦੀਆਂ ਗੱਲਾਂ ਕਰਦੇ ਹੋ ਅਸੀਂ ਆਨੇ ਪਹਿਲਾਂ ਉਹਨੂੰ ਗੰਦਾ ਹੀ ਕਿਉਂ ਕਰਨਾ ਸੋ ਇਹਦਾ ਇਹ ਕੋਸ਼ਿਸ਼ ਕਰ ਰਹੇ ਨੇ ਕਿ ਵਪਾਰ ਹੋ ਜੇ ਅਸੀਂ ਭਾਈ ਜ਼ਿੰਦਗੀ 'ਚ ਨਾ ਕਦੇ ਵਪਾਰ ਕੀਤਾ ਦਿਲ ਨਾਲ ਕੰਮ ਕੀਤੇ ਐ ਇਨਸਾਨੀਅਤ ਲਈ ਕੰਮ ਕੀਤੇ ਐ ਕਾਟੇ ਵੀ ਖਾਦੇ ਐ ਫਾਇਦੇ ਵੀ ਗਏ ਆ ਲੋਕਾਂ ਤੋਂ ਮੰਗ ਮੰਗ ਕੇ ਫਿਲਮਾਂ ਦੀਆਂ ਬਣਾਈਆਂ ਨੇ ਪਰ ਕਦੇ ਬੇਈਮਾਨੀ ਨਹੀਂ ਕੀਤੀ ਤੇ ਨਾ ਹੀ ਹੁਣ ਕਰਨੀ ਐ ਤੁਹਾਨੂੰ ਪਤਾ ਹੈ ਮੈਂ ਕਦੇ ਵੀ ਚਾਹੁੰਦਾ ਕੁਝ ਵੀ ਬਣਾ ਸਕਦਾ ਸੀ ਪਰ ਨਹੀਂ ਬਣਾਇਆ ਤੇ ਨਾ ਕਦੇ ਜ਼ਿੰਦਗੀ ਚਾਹੋ ਜੀ ਬੇਇਮਾਨੀ ਕਰਨੀ ਐ ਕਿਉਂਕਿ ਮੈਨੂੰ ਪਤਾ ਹੈ ਜੋ ਮੇਰੇ ਹੁਕਮ ਚ ਲਿਖਿਆ ਹੈ ਅਜੀ ਸਾਰੀ ਜ਼ਿੰਦਗੀ ਦੁਨੀਆ ਹੁਕਮ ਚ ਐ ਤੇ ਜੋ ਮੇਰੀ ਕਿਸਮਤ ਚ ਲਿਖਿਆ ਨਾ ਉਹ ਲੱਖ ਹੋਵੇ 2 ਲੱਖ ਹੋਵੇ 10000 ਕਰੋੜ ਹੋਵੇ ਜਵਾਨੀ ਹੋਵੇ ਉਹ ਫਿਕਸ ਐ ਮੈਂ ਇਹ ਦੇ ਟੁੱਟੇ ਕੰਮ ਨਹੀਂ ਕਰਦਾਗਾ ਕਿ ਕੋਈ ਵਿਖ ਜੇ ਇਹ ਤਾਂ ਛੱਡੋ ਜਿੰਨਾ ਮਰਜੀ ਦੇ ਦਿਓ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਇਹ ਆਂਦੀ ਅਸੀਂ ਟੈਕਸ ਦਿੰਨੇ ਆ 75 ਕਰੋੜ ਹੁਣ ਮੈਨੂੰ ਦੱਸੋ ਟੈਕਸ ਦਿੰਨੇ ਆ ਤਾਂ ਤੁਹਾਨੂੰ ਬੰਦੇ ਮਾਰਨ ਦੀ ਛੂਟ ਹੋ ਗਈ ਐ ਕਤਲ ਕਰਦੇ ਫਿਰੂਏ ਤੁਸੀਂ ਕਿ ਤੁਸੀਂ ਟੈਕਸ ਨਹੀਂ ਲਿੰਦੇ ਫਿਰ ਤਾਂ ਭਾਈ ਅੰਬਾਨੀ ਅਦਾਨੀ ਤਾਂ ਗਲੇ ਹੀ ਲਾ ਦੇ ਲੋਕਾਂ ਦੀ ਉਹਦਾ ਜ਼ਿਆਦਾ ਟੈਕਸ ਦਿੰਦੇ ਨੇ ਇਹ ਛੂਟ ਹੈ ਔਰ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਪੁੱਛੂਗਾ ਉਹ ਪਾਉਣੇ 4 ਲੱਖ ਕਰੋੜ ਦਾ ਦਾ ਤੁਹਾਡੇ ਤੇ ਕਰਜ਼ਾ ਹੋ ਗਿਆ ਆ 75 ਕਰੋੜ ਦੇ ਟੈਕਸ ਲਈ ਕਿੰਨੇ ਲੋਕ ਮਾਰ ਰਹੇ ਹੋ ਉਹਦੇ ਤੇ ਕਿੰਨੇ ਪੈਸੇ ਲੱਗ ਰਹੇ ਨੇ ਕਿੰਨੇ ਉਹਦਾ ਹਿਸਾਬ ਕੀਤਾ ਹੈ ਹਰ ਚੀਜ਼ ਦਾ ਆਲਟਰਨੇਟਿਵ ਐ ਇੰਡਸਟਰੀ ਦਾ ਵੀ ਹਰ ਤਰ੍ਹਾਂ ਦਾ ਕਿ ਪਾਣੀ ਦਾ ਆਲਟਰਨੇਟਿਵ ਹੈਗਾ ਜ਼ਿੰਦਗੀ ਦਾ ਹੈਗਾ ਜਿਹੜੀ ਚੀਜ਼ ਤੁਸੀਂ ਬਣਾ ਨਹੀਂ ਸਕਦੇ ਉਹਨੂੰ ਖਰਾਬ ਕਿਹੜੀ ਔਕਾਤ ਨਾਲ ਕਰ ਰਹੇ ਹੋ ਤੋ ਜਿਹੜਾ ਵਪਾਰ ਤੁਸੀਂ ਚਾਹ ਰਹਿਆ ਨੋ ਉਹ ਨਾ ਅਸੀਂ ਕੀਤਾ ਨਾ ਅਸੀਂ ਕਰਨਾ ਹੈ ਔਰ ਨਾ ਜਿਹੜਾ ਸਰਕਾਰ ਸਾਨੂੰ ਡਰਾਉਣ ਨੂੰ ਫਿਰਦੀ ਹੈ ਨਾ ਡਰਿਆ ਨਾ ਡਰਨਾ ਹੈ ਅਸੀਂ ਇੱਕ ਲੋਕਾਂ ਦੀ ਕਿਉਂਕਿ ਉਹ ਲੋਕਾਂ ਚ ਅਸੀਂ ਵੀ ਆ ਸਾਡੇ ਪੁੱਤ ਧੀਆਂ ਵੀ ਉਹਦੇ ਚ ਹੀ ਨੇ ਅਸੀਂ ਚਾਹੁੰਦੇ ਹਾਂ ਉਹਨਾਂ ਦੀ ਜ਼ਿੰਦਗੀ ਬਚ ਜੇ ਅਸੀਂ ਉਹਨਾਂ ਪਿੰਡਾਂ ਚ ਗਏ ਜਿੱਥੇ ਉਹਨਾਂ ਦੇ ਬਿਲਕਦੇ ਜਵਾਬ ਅਪਾਹਜ ਬੱਚੇ ਕੈਂਸਰ ਨਾਲ ਜਾਂ ਢੱਡ ਪਾੜ ਗਿਆ ਹੋਇਆ ਸਰਜਰੀ ਨਾਲ ਜਾਂ ਕੈਂਸਰ ਨਾਲ ਬੁਰਾ ਹੋ ਪਈ ਮੰਜੇ ਤੇ ਉਹਨਾਂ ਦੇ ਦੁੱਖ ਵੇਖੇ ਨੇ ਤਾਂ ਭੱਜੇ ਫਿਰਦੇ ਆ ਜਾ ਕੇ ਵੇਖ ਲਓ ਤੁਸੀਂ ਆ ਜਿਹੜੇ ਥੋਡੇ ਵੀ ਬੱਚੇ ਨੇ ਇਹੀ ਪਾਣੀ ਪੀਣਗੇ ਨਾ ਆ ਮੈਂ ਕੱਲ ਸ਼ੇਪੂਰੀ ਮੰਦਿਰ ਦੇ ਕੋਲੇ ਕੀ ਟੂਠੀਆਂ ਵਾਲਾ ਮੰਦਿਰ ਸੀ ਉਹਦੇ ਲਾਗੇ ਜਿਹੜਾ ਪਾਣੀ ਸੀ ਜਾਮਨੀ ਕਲਰ ਦਾ ਪਾਣੀ ਸ਼ਹਿਰ ਚੋਂ ਆ ਰਿਹਾ ਔਰ ਲੁਧਿਆਣੇ ਵਾਲੇ ਤੁਸੀਂ ਵੀ ਸੁਣ ਲਓ ਤੁਹਾਡੇ ਸਿਰ ਦੋਸ਼ ਦੇ ਰਹੇ ਨੇ ਇਹ ਹੋਰ ਬੜੀਆਂ ਗੱਲਾਂ ਨੇ ਇਹ ਆਦਿ ਗੱਲਾਂ ਇਹਨਾਂ ਨੇ ਹੋਰ ਵੀ ਬੜੀਆਂ ਕੀਤੀਆਂ ਨੇ ਨਾਨਸੈਂਸ ਗੱਲਾਂ ਨੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਇਹਨਾਂ ਦੇ ਬਹਿਕਾਵੇ ਚ ਆ ਕੇ ਕੋਈ ਜਵਾਬ ਨਹੀਂ ਦੇਣਾਗਾ ਕਿਉਂਕਿ ਇਹ ਤੁਹਾਨੂੰ ਖਸਾਉਣਾ ਚਾਹੁੰਦੇ ਨਹੀਂ ਆਪਾਂ ਬੋਲੀਏ ਇੱਕ ਟੈਂਸ਼ਨ ਕ੍ਰੀਏਟ ਹੋਵੇ ਇਧਰੋਂ ਬੋਲ ਰਿਹਾ ਕੋਈ ਉਧਰੋਂ ਬੋਲ ਰਿਹਾ ਸਰਕਾਰ ਨੂੰ ਇਹ ਬਹਾਨਾ ਮਿਲ ਜੇ ਕਿਉਂਕਿ ਇਹ ਸਾਰੀ ਜਿਹੜੀ ਗੇਮ ਹੋਈ ਹੈ ਨਾ ਸਰਕਾਰ ਦੇ ਕਹਿੰਦੇ ਹੋਈ ਹੈ ਇਹ ਮਿਲੇ ਹੋਏ ਨੇ ਇੱਕ ਦੂਜੇ ਨਾਲ ਇਹ ਬੰਦ ਨਹੀਂ ਕਰਨਾ ਚਾਹੁੰਦੇ ਮੈਂ ਨਾ ਮੁੱਖ ਮੰਤਰੀ ਦੇਵੇ ਨਾ ਜਵਾਬ ਆ ਜਿਹੜੇ ਆਰਡਰ ਹੋਏ ਨੇ ਇਹਨਾਂ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾ ਰਿਹਾ ਸੀ ਗਵਰਨਰ ਨੂੰ ਜਾ ਕੇ ਵੀ ਪੁੱਛਿਆ ਸੀ ਗਵਰਨਰ ਸਾਹਿਬ ਨੇ ਮੁੱਖ ਮੰਤਰੀ ਤੋਂ ਵੀ ਪੁੱਛਿਆ ਦੇਵੇ ਜਵਾਬ ਸੋ ਹੁਣੇ ਉਹਦਾ ਜਵਾਬ ਨਹੀਂ ਦੇ ਸਕਦੇ ਆ ਜਿਹੜੀਆਂ ਬਾਕੀ ਗੱਲਾਂ ਦਾ ਵੀ ਮੈਂ ਕਿਹਾ ਤੁਹਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਇਨਾਂ ਕੋਲੇ ਹੁਣਾਂ ਹੀ ਤਰੀਕਾ ਤੁਸੀਂ ਮੈਨੂੰ ਇੱਕ ਗੱਲ ਤਾਂ ਦੱਸ ਦਿਓ ਜਿਹੜੀਆਂ ਸੰਵਿਧਾਨਕ ਧਾਰਾਵਾਂ ਦਾ ਆਰਡਰ ਹੋਇਆ ਹੋਇਆ ਹੈ 26 ਅਗਸਤ ਉਹਦੀ ਲਾਸਟ ਡੇਟ ਸੀ ਉਸ ਤੋਂ ਬਾਅਦ ਜੋ ਇਹ ਚੱਲ ਰਿਹਾ ਹੈ ਇਹਦਾ ਦੋਸ਼ ਇਨ੍ਹਾਂ ਤੇ ਨਹੀਂ ਆਉਣਾ ਚਾਹੀਦਾ ਇਨ੍ਹਾਂ ਨੂੰ ਦੀ ਸਜ਼ਾ ਨਹੀਂ ਹੋਣੀ ਚਾਹੀਦੀ ਮੈਂ ਤੁਹਾਨੂੰ ਦੱਸਾਂ ਜਿਹੜੇ ਦੇਸ਼ਾਂ ਦੀ ਤੁਸੀਂ ਨਕਲ ਕਰਦੇ ਹੋ ਨਾ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਜੇ ਕਿਤੇ ਘਟਨਾ ਉੱਥੇ ਹੋਈ ਹੁੰਦੀ ਹਰ ਇੱਕ ਇੱਕ ਪਰਿਵਾਰ ਨੂੰ ਇਨ੍ਹਾਂ ਫੈਕਟਰੀ ਵਾਲਿਆਂ ਨੂੰ 25-25 ਲੱਖ ਜੁਰਮਾਨਾ ਦੇਣਾ ਪੈਣਾ ਸੀ ਵੇਖ ਲਓ ਉਹਨਾਂ ਦੇ ਕੇਸਾਂ ਦਾ ਰਿਕਾਰਡ ਕੱਢ ਕੇ ਇਸ ਤਰ੍ਹਾਂ ਸਾਡੇ ਦੇਸ਼ ਝੋਰੀਆ ਕਿ ਛੜਿਆਂ ਮਨ ਲੋਕ ਮਾਰੇ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਰੁਕਣ ਲਈ ਕਿਹਾ ਗਿਆ ਕਨਸਟੀਟਿਊਸ਼ਨ ਦੀ ਬਾਡੀ ਵੱਲੋਂ ਉਹ ਫਿਰ ਵੀ ਪਾਈ ਜਾ ਰਹੇ ਨੇ ਔਰ ਸਰਕਾਰ ਉਹਨਾਂ ਦਾ ਸਾਥ ਦੇ ਰਹੀ ਹੈ ਇਹ ਸਭ ਸਰਕਾਰ ਦੀ ਕਾਰਸਤਾਨੀ ਹੈ ਇਹ ਤੋਂ ਬਚਣ ਲਈ ਆਪਾਂ ਕੋਈ ਜਵਾਬ ਨਹੀਂ ਦੇਣਾ ਹਮਾ ਹਮਾ ਅਗੇ ਤਿੰਨ ਤਰੀਕ ਨੂੰ ਆਓ ਸ਼ਾਂਤੀ ਦੇ ਨਾਮ ਜੇ ਸਾਡੇ ਡਾਂਗਾ ਵੀ ਮਾਰਦੇ ਨਾ ਮਾਰਨ ਦਿਓ ਅਸੀਂ ਜੈਤੋ ਮੈਂ ਜਿਵੇਂ ਪਹਿਲਾਂ ਕਹਿ ਚੁੱਕਿਆ ਇਸ ਹਿਸਟੋਰਿਕਲੀ ਬੜੇ ਮੋਰਚੇ ਜਿੱਤੇ ਨੇ ਆਪਾਂ ਆਪਾਂ ਜਵਾਬ ਨਹੀਂ ਦੇਣਾ ਜੇ ਕੋਈ ਉਕਸਾਹਟ ਕਰਦਾ ਜੇ ਕੋਈ ਗਰਮ ਬੋਲੂਗਾ ਉਹ ਸਮਝ ਲਿਓ ਜੇ ਉਹ ਸਰਕਾਰ ਦਾ ਜਾ ਏਜੰਸੀਆਂ ਦਾ ਜਾਂ ਇਹਨਾਂ ਇੰਡਸਟਰੀ ਲਿਸਟ ਕਾਤਲਾਂ ਦਾ ਬੰਦਾ ਹੈ ਜੇ ਕੋਈ ਐ ਕਰਦਾ ਤਾਂ ਸੋ ਸ਼ਾਂਤੀ ਨਾਲ ਹੋਣਾ ਆਪਦਾ ਕੰਮ ਕਰਾਂਗੇ ਅਸੀਂ ਬਿਨਾ ਮਾਰਿਓ ਉਧਰ ਨੂੰ ਜਾਵਾਂਗੇ ਔਰ ਜਾ ਕੇ ਉਹਨਾਂ ਨੂੰ ਬੰਦ ਕਰਾਂਗੇ ਔਰ ਇੱਕ ਗੱਲ ਹੋਰ ਅਸੀਂ ਇਹਨਾਂ ਦਾ ਉਹ ਰਖਵੰਦਾ ਵੇਖਣਾ ਚਾਹੁੰਦੇ ਹਾਂ ਕੌਣ ਜਿਉ ਉਸੇ ਜਗ੍ਹਾ ਕੱਲ ਬੈਂਸ ਸਾਹਿਬ ਨੇ ਸਾਡੀ ਟੀਮ ਦੇ ਮੈਂਬਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਸੀ ਇੱਕ ਉਹਨਾਂ ਦਾ ਜਾ ਕੇ ਹਾਲਾਤ ਵੇਖ ਲਓ ਉੱਥੇ ਜਿਵੇਂ ਉਹ ਰਹਿ ਰਹੇ ਨੇ ਜਮਲ ਸਹੀ ਕਿਹਾ ਸੀ ਉਹਨਾਂ ਨੇ ਉਹਨਾਂ ਦੀ ਉਮਰ ਰਹਿਣ ਵਾਲਿਆਂ ਦੀ 10 ਸਾਲ ਤੋਂ ਜ਼ਿਆਦਾ ਨਹੀਂ ਕਿਉਂਕਿ ਉੱਥੇ AQI 1000 ਤੋਂ ਉੱਪਰ ਹੋਗਾ ਪੋਲੂਸ਼ਨ ਦਾ ਮਾਪਣ ਦਾ ਜੋ ਹੈਗਾ ਜੋ ਵੀ ਉਹਦਾ ਮਾਪਦੰਡ ਹੈ ਔਰ ਜੋ ਉੱਥੇ ਪਾਣੀ ਜੋ ਸਭ ਕੁਝ ਹੋ ਰਿਹਾ ਉਹ ਵੇਖ ਲਓ ਜਾ ਕੇ ਮੈਂ ਆਣੇ ਅੱਧਾ ਘੰਟਾ ਖੜ ਕੇ ਵਖਾ ਦਿਉ ਜਾ ਕੇ ਖੈਰ ਗੱਲਾਂ ਬੜੀਆਂ ਨੇ ਬਾਹਲੀਆ ਨਹੀਂ ਕਰਦੇ ਹੁਣ ਕੰਮ ਕਰਦੇ ਆਂ ਤੈਨ ਤਰੀਕ ਨੂੰ ਇਹ ਕਰਨਾ ਔਰ ਸਾਰੇ ਆਯੋਜੇ ਇਹਨਾਂ ਦੇ ਜਵਾਬਜੂਬ ਦੇ ਚੱਕਰ 'ਚ ਨਾ ਪਾਓ ਔਰ ਮੈਂ ਇਹਨਾਂ ਨੂੰ ਜ਼ਰੂਰ ਕਹੂੰਗਾ ਬੱਚੇ ਥੋੜੇ ਵੀ ਨਹੀਂ ਮਾੜਾ ਜਾ ਧਿਆਨ ਕਰ ਲੋ ਮਾੜੇ ਕਰਮਾਂ ਤੋਂ ਬਚ ਜਾਓ ਉੱਪਰ ਵਾਲੇ ਨੇ ਹਿਸਾਬ ਕਿਤਾਬ ਲੈਣੀ ਹੈ ਓਏ ਪੈਸੇ ਕਮਾਉਣ ਲਈ ਬੰਦੇ ਮਾਰ ਦਿਉਂਗੇ ਵੇ ਹੋਰ ਕੁਝ ਕਰ ਲੋ ਪੈਸੇ ਤਾਂ ਤੁਹਾਡੇ ਕੋਲੇ ਹੈਗੇ ਨੇ ਆ ਜਿਹੜੀਆਂ ਗਾਂਥਾਂ ਸਾਠਾਂ ਕਰ ਰਹੇ ਐ ਕੋਈ ਹੋਰ ਕੰਮ ਕਰ ਲੋ ਨਹੀਂ ਤੇ ਡਰਾਈਵ ਵਾਲੀ ਲਾਓ ਕਹੋ ਸਾਡੇ ਇਕੱਠੇ ਹੋ ਕੇ ਕਿ ਸਾਨੂੰ ਚਾਹੀਦੀ ਐ ਆ ਡਰਾਈਵ ਵਾਲੀ ਮਦਦ ਕਰ ਦਿਓ ਕਹੋ ਕਹੋ ਸਰਕਾਰ ਨੂੰ ਜਿਹੜੀ ਉਹਨਾਂ ਨੂੰ ਕਹਿ ਰਹੇ ਨਹਿਰਾਂ ਬਣਾ ਦੇਣਗੇ ਉਹ ਨਹਿਰ ਬਣਾ ਦੇਣਗੇ ਇੰਨੀ ਸੌਖੀ ਐ ਹੈ ਉਹਨਾਂ ਦੀ ਪਰਮਿਸ਼ਨ ਨਹੀਂ ਲਾਉਂਗੇ ਜਿਨ੍ਹਾਂ ਦੀ ਜ਼ਮੀਨਾਂ 'ਚ ਪਾਣੀ ਛੱਡਣ ਨੂੰ ਫਰਦੇ ਹੋ ਲੱਖਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਕਰ ਦਿਉਗੇ ਤੁਹਾਡੀਆਂ ਫੈਕਟਰੀਆਂ ਹੀ ਚਲਣੀਆਂ ਚਾਹੀਦੀਆਂ ਥੋੜਾ ਜਿਹਾ ਸੋਚ ਲਓ ਮਾੜਾ ਜਿਹਾ ਔਰ ਆਪ ਦੇ ਕਰਮ ਤੇ ਗੌਰ ਕਰ ਲਓ ਆ ਮੇਰੀ ਤੁਹਾਨੂੰ ਬੇਨਤੀ ਹੈ ਜੇ ਵਾਕਈ ਇਨਸਾਨੀਅਤ ਹੈ ਨਾ ਤਾਂ ਕੱਲ ਪਰਸੋਂ ਨੂੰ ਕਹੋ ਆਕੋ ਅਸੀਂ ਬੰਦ ਕਰਦੇ ਆਂ ਫਿਰ ਤੁਹਾਨੂੰ ਕਹਾਂਗੇ ਆਓ ਬੈਠੋ ਸਾਡੇ ਨਾਲ ਨਹੀਂ ਤਾਂ ਤੁਹਾਡੇ ਨਾਲ ਕੀ ਬੈਠੀਏ ਯਾਰ ਸੱਚੀ ਗੱਲ